ਪੰਜਾਬੀ ਐਕਟਰੈਸ ਦੀ ਗੱਡੀ ਉੱਤੇ ਹੋਇਆ ਹਮਲਾ, ਸ਼ਰਾਰਤੀ ਅਨਸਰਾਂ ਨੇ ਗੱਡੀ ਦੇ ਤੋੜ ਦਿੱਤੇ ਸ਼ੀਸ਼ੇ।
I was shocked. ਇਹ ਉਹ ਗੱਡੀ ਹੈ ਜਿਹੜੀ ਮੈਂ ਤੇ ਮੇਰਾ ਦੋਸਤ ਚਲਾਉਂਦੇ ਆ।
ਹਾਲ ਹੀ ਦੇ ਵਿੱਚ ਇੱਕ ਕਾਫੀ ਹੈਰਾਨ ਕਰ ਦੇਣ ਵਾਲੀ ਵੀਡੀਓ Social Media ਉੱਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪੰਜਾਬੀ ਐਕਟਰੈਸ ਦੀ ਗੱਡੀ ਦੀ ਤੋੜ ਭੰਨ ਕੀਤੀ ਗਈ ਹੈ। ਐਕਟਰੈਸ ਦੇ ਵੱਲੋਂ Social Media ਉੱਤੇ ਇਸ ਦੀ ਵੀਡੀਓ ਸਾਂਝੀ ਕੀਤੀ ਗਈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਮੁੰਡਾ ਰੌਕਸਟਾਰ ਫਿਲਮ ਰਿਲੀਜ਼ ਹੋਈ ਸੀ, ਜਿਸ ਦੇ ਵਿੱਚ ਆਦਿਤੀ ਆਰਿਆ ਨਜ਼ਰ ਆਈ ਸੀ। ਤਾਂ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਐਕਟਰੈਸ ਦੀ ਗੱਡੀ ਦੀ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਤੋੜ ਭੰਨ ਕਰ ਦਿੱਤੀ ਗਈ ਆ। ਗੱਡੀ ਦੇ ਸ਼ੀਸ਼ੇ, ਗੱਡੀ ਦੀਆਂ ਖਿੜਕੀਆਂ ਨੂੰ ਬੁਰੇ ਤਰੀਕੇ ਦੇ ਨਾਲ ਤੋੜ ਦਿੱਤਾ ਗਿਆ ਕਿ ਐਕਟਰੈਸ ਨੇ Social Media ਉੱਤੇ ਇਸ ਦੀ ਵੀਡੀਓ ਸਾਂਝੀ ਕਰ ਦਿੱਤੀ। ਐਕਟਰੈਸ ਕਾਫੀ ਜ਼ਿਆਦਾ ਹੈਰਾਨ ਪਰੇਸ਼ਾਨ ਨਜ਼ਰ ਆ ਰਹੀ ਸੀ ਤੇ ਦੁਖੀ ਵੀ ਸੀ। ਐਕਟਰੈਸ ਦਾ ਕਹਿਣਾ ਸੀ ਕਿ ਪਤਾ ਨਹੀਂ ਇਹ ਕਿਸ ਦੇ ਵੱਲੋਂ ਕੀਤਾ ਗਿਆ, ਪਰ ਸ਼ਾਇਦ ਅਜਿਹਾ ਕਰਕੇ ਅੱਜ ਉਸ ਨੂੰ ਸ਼ਾਂਤੀ ਮਿਲ ਗਈ ਹੋਵੇਗੀ। ਅਸੀਂ ਜੋ ਵੀ ਕਰਦੇ ਹਾਂ ਤੁਹਾਡੇ ਲਈ ਕਰਦੇ ਹਾਂ, ਪਰ ਸਾਡੇ ਨਾਲ ਅਜਿਹਾ ਵਰਤਾਵ ਕੀਤਾ ਗਿਆ। ਤਾਂ ਐਕਟਰੈਸ ਨੇ ਇਸ ਦੀਆਂ ਤਸਵੀਰਾਂ ਦੇ ਨਾਲ ਨਾਲ ਵੀਡੀਓਜ਼ ਵੀ ਸਾਂਝੀਆਂ ਕੀਤੀਆਂ। ਸੋ ਕੀ ਕੁਝ ਕਿਹਾ ਐਕਟਰੈਸ ਅਦਿਤੀ ਆਰਿਆ ਨੇ, ਆਓ ਦੇਖ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲ, ਜਦ ਅੱਜ ਮੈਂ ਸਵੇਰੇ ਉੱਠੀ, ਮੈਂ ਬੜਾ ਡਰ ਕੇ ਉੱਠੀ। ਪੰਜ ਵੱਜ ਕੇ ਦਸ ਮਿੰਟ ਦਾ ਟਾਈਮ ਸੀਗਾ ਤੇ ਮੈਂ ਆਪਣੇ ਘਰ ਦੇ ਸਾਹਮਣੇ ਜਦ ਆਪਣੀ ਗੱਡੀ ਦਾ ਹਾਲ ਇਦਾਂ ਦੇ ਦੇਖਿਆ, ਆਈ ਵਾਸ ਸ਼ੌਕਡ। ਇਹ ਉਹ ਗੱਡੀ ਹੈ ਜਿਹੜੀ ਮੈਂ ਤੇ ਮੇਰਾ ਦੋਸਤ ਚਲਾਉਂਦੇ ਆ ਤੇ ਮੈਂ ਪੂਰੀ ਪ੍ਰਮੋਸ਼ਨਸ ਇਹ 'ਚ ਕੀਤੀਆਂ, ਟੀਮ ਨਾਲ ਸਾਰਾ ਕੰਮ ਆਪਾਂ ਇਸ 'ਚ ਹੀ ਕਰਦੇ ਹਾਂ ਤੇ ਬੜਾ ਅਜੀਬ ਜਿਹਾ ਲੱਗਿਆ। ਮਤਲਬ ਪਹਿਲਾਂ ਮੈਂ ਡਰ ਹੀ ਰਹੀ, ਪਰ ਫਿਰ ਚਲੋ ਹੁਣ ਮੈਨੂੰ ਲੱਗਦਾ ਕਿ ਹੁਣ ਮੈਂ ਸਾਰਿਆਂ ਸਾਹਮਣੇ ਬੋਲ ਸਕਦੀ ਹਾਂ ਕਿ ਹੁਣ ਮੈਨੂੰ ਸ਼ਾਇਦ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਖੁਸ਼ੀ ਆ ਕਿ ਕਿ ਜਿਸ ਕਿਸੇ ਨੇ ਵੀ ਇਹ ਜਿਹਾ ਕੀਤਾ, ਹੁਣ ਸ਼ਾਇਦ ਮੈਨੂੰ ਲੱਗਦਾ ਕਿ ਉਹਨਾਂ ਦੀ ਜਿਹੜੀ ਵੀ ਨਫ਼ਰਤ ਹੈ ਜਾਂ ਕੋਈ ਵੀ ਐਂਗਰ ਹੈ, ਉਹ ਠੰਡ ਪੈ ਗਈ ਉਹਨਾਂ ਨੂੰ ਤੇ ਉਹਨਾਂ ਨੂੰ ਅੱਜ ਚੰਗੀ ਨੀਂਦ ਆਏਗੀ, which is fine, which is I'm okay with. ਖੁਸ਼ੀ ਹੈ ਕਿ ਤੁਸੀਂ ਅੱਜ ਚੰਗੇ ਤਰੀਕੇ ਨਾਲ ਸੋ ਸਕੋਗੇ। ਤੇ ਇਹਦੇ ਨਾਲ ਇਹ ਵੀ ਰਿਅਲਾਈਜ਼ ਹੁੰਦਾ ਕਿ ਭਾਵੇਂ ਅਸੀਂ ਕੁਛ ਵੀ ਕਰ ਲਈਏ, ਕੁਛ ਨਾ ਕੁਛ ਤੇ ਰਹਿ ਹੀ ਜਾਂਦਾ, everything is just not enough. ਤੇ ਐਜ਼ ਐਨ ਆਰਟਿਸਟ ਦੁੱਖ ਲੱਗਦਾ ਕਿਉਂਕਿ ਅਸੀਂ ਜੋ ਵੀ ਕਰਦੇ ਤੁਹਾਡੇ ਲਈ ਕਰਦੇ ਹਾਂ। ਯਾਰ, ਜੋ ਵੀ ਹੈ, ਇੰਨਾ ਨਾ ਪਿਆਰ ਦਿਓ ਯਾਰ। ਚਲੋ ਇਹ ਤੇ ਫੇਰ ਗੱਡੀ ਆ, ਇਹ ਫੇਰ ਠੀਕ ਹੋ ਸਕਦੀ, ਪਰ ਮੈਨੂੰ ਇਸ ਚੀਜ਼ ਤੋਂ ਇਹ ਰਿਅਲਾਈਜ਼ ਹੁੰਦਾ ਕਿ ਜਿੰਨਾ ਆਪਾਂ ਇੱਕ ਦੂਜੇ ਲਈ ਨਫ਼ਰਤ ਲੈ ਕੇ ਘੁੰਮਦੇ ਆ, ਉਹ ਆਪਾਂ ਕਿੱਦਾਂ ਠੀਕ ਕਰਾਂਗੇ? ਮਤਲਬ ਅਸੀਂ ਇੱਕ ਸੈਕਿੰਡ ਨਹੀਂ ਲਾਇਆ ਕੋਈ ਵੀ ਚੀਜ਼ ਡੈਮੇਜ ਕਰਨ ਨੂੰ। ਮਤਲਬ ਕੱਲ੍ਹ ਨੂੰ ਤੁਸੀਂ ਕਿਸੇ ਬੰਦੇ ਦੀ ਜਾਨ ਵੀ ਲੈ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਕੁਝ ਵੀ ਹੋ ਸਕਦਾ ਯਾਰ। ਦੁਨੀਆ ਬਹੁਤ ਛੋਟੀ ਹੈ, ਜ਼ਿੰਦਗੀ ਬਹੁਤ ਛੋਟੀ ਹੈ, ਪਿਆਰ ਵੰਡੋ, ਖੁਸ਼ ਰਹੋ। ਇਸ ਚੀਜ਼ਾਂ 'ਚੋਂ ਕੁਝ ਵੀ ਨਹੀਂ ਨਿਕਲਣਾ, ਆਈ ਸਵੇਅਰ, ਕੁਝ ਵੀ ਨਹੀਂ ਹੋਣਾ। ਮਤਲਬ ਇਹ ਸਿਰਫ ਟੈਂਪਰੇਰੀ ਡੈਮੇਜ ਜੇ ਤੁਸੀਂ ਕਰ ਵੀ ਦਿੰਦੇ ਹੋ, ਹਨਾ, ਇਹ ਬਸ ਪੰਜ ਸੈਕਿੰਡ ਦੀ ਸੈਟੀਸਫੈਕਸ਼ਨ ਹੈ। ਚਲੋ ਇਹਦੀ।